ਲਓ ਜੀ, ਸਾਡੇ ਨਵੇਂ ਕਸਟਮਰ ਆਏ ਨੇ। ਦੇਬੂ, ਬਲਦੇਵ, ਦੇਬੂ, ਕੀ ਹਾਲ ਨੇ ਦੋਸਤੋ? ਵਲੌਗ 'ਚ ਲੈ ਲਈਏ ਤੁਹਾਨੂੰ, ਕਰ ਦਈਏ ਸ਼ੋਅ। ਨਹੀਂ ਬਦੀ ਆ ਟੀਮ ਖੜੀ, ਉਹ ਕਸਟਮਰ ਖੜੇ ਆ। ਮੈਨੇਜਰ ਹੈ, ਸਟੋਰ ਮੈਨੇਜਰ।
ਇੱਧਰ ਜਿਹੜਾ ਖੜਾ ਨਾਲ।
ਇਹ ਫਿਰ ਪੂਰਾ ਇਹ VM, ਇਹ ਮਰਚੈਂਡਾਈਜ਼ ਮੈਨੇਜਰ।
ਵੀਰੇ, ਮੈਂ ਮਾਡਲ ਲੱਗ ਰਿਹਾ ਨਾ, ਮਾਡਲ?
ਮਾਡਲ?
ਲੱਗ ਰਿਹਾ।
ਤੂੰ ਪੂਰਾ ਲੱਗ ਰਿਹਾ, ਪੂਰਾ।
ਹੈ ਨਾ?
ਹਾਂ, ਗਾਏ ਲੱਗ ਰਿਹਾ, ਗਾਏ, ਗਾਏ।
ਦੱਸਾਂ ਮੈਂ?
ਗਾਏ, ਨਾਈਸ ਗਾਏ, ਨਾਈਸ ਗਾਏ।
ਨਾਈਸ ਗਾਏ।
ਗਾਏ ਮਤਲਬ ਗਾਂ ਲੱਗ ਰਿਹਾ ਤੂੰ, ਸਾਊ, ਵੈਰੀ ਇਨੋਸੈਂਟ।
ਗਊ ਪੁੱਤ, ਗਊ। ਸਾਡਾ ਗਊ ਪੁੱਤ।
ਹਾਂ, ਗਊ ਪੁੱਤ। ਆਹ ਨੇ ਜੀ ਸਾਡੀਆਂ ਪੌੜੀਆਂ, ਇਹ ਸਾਡੇ ਨਾਮ ਕੀਤੀਆਂ ਗਈਆਂ ਨੇ, ਕਾਲੀਆਂ ਕਾਲੀਆਂ ਪੌੜੀਆਂ। ਇੱਥੋਂ ਜੀ ਅਸੀਂ ਐਂ ਜਾਈਦਾ, ਇੱਥੇ ਬਹਿ ਕੇ ਇਸ ਤਰ੍ਹਾਂ ਥੱਲੇ, ਇਹ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਐਂ ਜਾਈਦਾ, ਐਂ ਥੱਲੇ। ਉਹ ਕਿੱਥੇ ਰਹਿ ਗਿਆ? ਐਂ ਜਾਈਦਾ। ਨਾ ਨਾ, ਇਹ ਗੰਦੀਆਂ ਗੱਲਾਂ ਕਰਦਾ, ਕਹਿੰਦਾ ਛਿੱਲੀ ਜਾਣੀ ਹੈ। ਕੀ ਪੈਂਟ?